ਲਓ ਵੀ ਬੇਲੀਓ, ਆਪਣੇ ਖੇਤ ਕਿਰਾਏਦਾਰ ਜਿਹੜੇ ਉਹ ਰਹਿਣ ਲੱਗ ਗਿਆ ਤੇ ਕਿਰਾਏਦਾਰਾਂ ਦੀ ਸ਼ਰਤ ਇਹ ਸੀਗੀ ਵੀ ਅਸੀਂ ਕੋਈ ਕਿਰਾਇਆ ਨਹੀਂ ਦੇਣਾ, ਪਰ ਅਸੀਂ ਆਪਦੇ ਘਰ ਆਪ ਬਣਾਵਾਂਗੇ। ਤੇ ਆਪਾਂ ਉਹਨਾਂ ਦੀ ਸ਼ਰਤ ਜਿਹੜੀ ਮਨਜ਼ੂਰ ਕਰ ਲਈ ਆ ਤੇ ਉਹਨਾਂ ਨੇ ਘਰ ਬਣਾਉਣੇ ਜਿਹੜੇ ਸਟਾਰਟ ਕਰਤੇ ਆ ਕਿਰਾਏਦਾਰਾਂ ਨੇ। ਤੇ ਹੁਣ ਕਈ ਭਰਾ ਸੋਚਣਗੇ ਵੀ ਯਾਰ ਇੰਨੀ ਕੁ ਜਗ੍ਹਾ ਦੇ ਵਿੱਚ ਕਿੱਥੋਂ ਕਿਰਾਏਦਾਰ ਰਹਿਣ ਲੱਗ ਜਾਣਗੇ, ਇੱਕ ਤਾਂ ਕਮਰਾ ਇੱਥੇ, ਇੱਕ ਬਰਾਂਡਾ। ਅਸਲ ਦੇ ਵਿੱਚ ਬਈ ਆਪਣੇ ਜਿਹੜੇ ਪੰਛੀ ਆ ਨਾ, ਮਿੱਤਰ ਪਿਆਰੇ ਆਪਣੇ ਪੰਛੀ, ਉਹਨਾਂ ਨੇ ਇਹ ਜਗ੍ਹਾ ਆਪਣੀ ਜਿਹੜੀ ਉਹ ਕਿਰਾਏ ਤੇ ਲੈ ਲਈ ਆ ਤੇ ਉਹ ਕਹਿੰਦੇ ਵੀ ਸਾਨੂੰ ਆਪਦੀ ਜਗ੍ਹਾ ਜਿਹੜੀ ਕਿਰਾਏ ਤੇ ਦਿਓ ਤੇ ਅਸੀਂ ਇੱਥੇ ਰਹਿਣ ਬਸੇਰੇ ਕਰਨੇ ਆ ਤੇ ਆਪਦੇ ਘਰ ਆਪ ਬਣਾਉਣੇ ਆ। ਤੇ ਆਪਾਂ ਨੂੰ ਵੀ ਬੜੀ ਖੁਸ਼ੀ ਹੋਈ ਜਦੋਂ ਕਿਰਾਏਦਾਰ ਆਏ ਆਪਣੇ ਕੋਲੇ ਤੇ ਆਪਦੇ ਜਿਹੜੇ ਉਹ ਘਰ ਬਣਾ ਕੇ ਆਪਣੇ ਕੋਲੇ ਰਹਿਣਗੇ, ਨਾਲੇ ਤਾਂ ਰੌਣਕ ਲਾਉਣਗੇ, ਕੋਈ ਆਪਾਂ ਕਿਰਾਇਆ ਨਹੀਂ ਲੈਣਾ ਉਹਨਾਂ ਤੋਂ ਤੇ ਸਾਰਾ ਦਿਨ ਜਿਹੜਾ ਆਪਣਾ ਜੀ ਲਵਾਈ ਰੱਖਿਆ ਕਰਨਗੇ। ਪਹਿਲਾਂ ਤਾਂ ਆਹ ਦੇਖੋ ਬਈ, ਆਹ ਆ ਗਿਆ ਇੱਕ ਤਾਂ ਕਿਰਾਏਦਾਰ। ਆਹ ਦੇਖੋ, ਇਹਨੇ ਤਾਂ ਬਣਾ ਲਿਆ ਬਈ ਆਪਦਾ ਘਰ ਇਹਦੇ ਵਿੱਚ। ਤੇ ਦੂਜਾ ਕਿਰਾਏਦਾਰ ਜਿਹੜਾ ਆਪਣਾ ਇਧਰਲੇ ਪਾਸੇ ਪਾਈ ਜਾਂਦਾ ਘਰ। ਆਹ ਦੇਖੋ, ਇਧਰਲੇ ਪਾਸੇ ਸਟਾਰਟ ਕਰਤਾ ਇਹਨੇ ਆਪਦਾ ਘਰ ਬਣਾਉਣਾ। ਤੇ ਇਦੋਂ ਪਤਾ ਇਦੋਂ ਬਾਅਦ ਮੈਨੂੰ ਲੱਗਦਾ ਵੀ ਜਿਹੜੇ ਕਿਰਾਏਦਾਰਾਂ ਦੀ ਗਿਣਤੀ ਉਹ ਦਿਨ ਬ ਦਿਨ ਵੱਧਦੀ ਜਾਂਦੀ ਆ, ਕਿਉਂਕਿ ਜਦੋਂ ਪਤਾ ਲੱਗ ਜੇ ਵੀ ਕੋਈ ਮਕਾਨ ਕਿਰਾਏ ਤੇ ਮਿਲ ਜਾਂਦਾ ਨਾ ਜਾਂ ਕੋਈ ਜਗ੍ਹਾ ਕਿਰਾਏ ਤੇ ਮਿਲਦੀ ਆ, ਤਾਂ ਉੱਥੇ ਜਿਹੜੇ ਆਟੋਮੈਟਿਕ ਹੀ ਕਿਰਾਏਦਾਰ ਉਹ ਆਉਣੇ ਸਟਾਰਟ ਹੋ ਜਾਂਦੇ ਆ। ਤੇ ਬੈਕ ਸਾਈਡ ਵੀ ਆਪਣੇ ਦੋ ਕਿਰਾਏਦਾਰ ਬੈਠੇ ਆ, ਉਹ ਛੋਟੇ ਕਿਰਾਏਦਾਰ ਆ। ਕਈ ਭਰਾ ਕਹਿੰਦੇ ਹੁੰਦੇ ਆ ਨਾ ਵੀ ਬਣਾਉਟੀ ਆਲ੍ਹਣਿਆਂ ਦੇ ਵਿੱਚ ਜਿਹੜੀਆਂ ਚਿੜੀਆਂ ਨਹੀਂ ਰਹਿੰਦੀਆਂ, ਪਰ ਆਪਾਂ ਤੁਹਾਨੂੰ ਬਈ ਉਹਦੀ ਮਿਸਾਲ ਦਿੰਨੇ ਆ, ਰਹਿੰਦੀਆਂ ਕਿਉਂ ਨਹੀਂ, ਕਿਉਂਕਿ ਬਈ ਇਹਨਾਂ ਨੂੰ ਰਹਿਣ ਨੂੰ ਕਿਤੇ ਜਗ੍ਹਾ ਹੀ ਨਹੀਂ ਮਿਲਦੀ, ਇਹ ਵਾਕਈ ਰਹਿੰਦੇ ਆ ਬਈ। ਆਹ ਦੇਖੋ, ਕਰੋ ਚੈੱਕ ਪਹਿਲਾਂ ਤਾਂ, ਇਹਦੇ ਵਿੱਚ ਵੀ ਬਈ ਚਿੜੀ ਨੇ ਆਲ੍ਹਣਾ ਪਾ ਲਿਆ ਤੇ ਇਧਰਲੇ ਪਾਸੇ ਵੀ ਆਹ ਕਰੋ ਚੈੱਕ, ਇਹਦੇ ਵਿੱਚ ਵੀ ਜਿਹੜੀ ਚਿੜੀ ਨੇ ਹੋ ਸਕਦਾ ਇਹਦੇ 'ਚ ਬੱਚੇ ਵੀ ਕੱਢ ਲਏ ਹੋਣ, ਆਂਡੇ ਇਸ ਦੇ ਵਿੱਚ ਰੱਖੇ ਆ, ਕਿਉਂਕਿ ਇੱਕ ਦਿਨ ਅਸੀਂ ਉੱਪਰ ਪੌੜੀ ਲਾ ਕੇ ਦੇਖਿਆ ਸੀਗਾ, ਉਹਦੇ ਆਂਡੇ ਸੀਗੇ ਤੇ ਹੁਣ ਹੋ ਸਕਦਾ ਵੀ ਇਹਦੇ ਵਿੱਚ ਬੱਚੇ ਵੀ ਕੱਢ ਲਏ ਹੋਣ। ਤੇ ਇਹ ਬਈ ਆਪਣੇ ਖੇਤ ਜਿਹੜੇ ਕਿਰਾਏਦਾਰ ਉਹ ਰਹਿਣ ਲੱਗ ਗਏ ਆ ਤੇ ਆਪਾਂ ਕੋਈ ਇਹਨਾਂ ਤੋਂ ਕਿਰਾਇਆ ਨਹੀਂ ਲੈਣਾ। ਸਵੇਰ ਸ਼ਾਮ ਇਹਨਾਂ ਨੂੰ ਪਾਣੀ ਪਾ ਕੇ ਜਾਈਦਾ, ਦਾਣੇ ਪਾ ਕੇ ਜਾਈਦੇ ਆ। ਤੇ ਇਧਰਲੇ ਪਾਸੇ ਪਾਸੇ ਵੀ ਜਿਹੜੇ ਆਪਣਾ ਪੰਛੀਆਂ ਵਾਸਤੇ ਆਪਾਂ ਆਲ੍ਹਣੇ ਲਾਏ ਸੀਗੇ ਤੇ ਇਹਦੇ ਵਿੱਚ ਵੀ ਮੈਨੂੰ ਲੱਗਦਾ ਵੀ ਹੋਰ ਦਸ ਬਾਰਾਂ ਦਿਨਾਂ ਤੱਕ ਜਿਹੜੀਆਂ ਚਿੜੀਆਂ ਉਹ ਰਹਿਣੀਆਂ ਸਟਾਰਟ ਹੋ ਜਾਣਗੀਆਂ। ਤੇ ਇਹਨਾਂ ਦੇ ਵਿੱਚ ਵੀ ਕਾਫੀ ਜਿਹੜੇ ਇਹਨਾਂ ਦੇ ਆਲ੍ਹਣੇ ਪਾਏ ਵੇ ਆ, ਇੱਕ ਇਹਦੇ ਵਿੱਚ ਵੀ ਹੈ ਮੇਰਾ ਖਿਆਲ ਆਲ੍ਹਣਾ, ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਕਰੋ ਚੈੱਕ, ਇੱਕ ਭਾਈ ਆਪਣਾ ਕਿਰਾਏਦਾਰ ਆ ਬੈਠਾ।
ਇਹਨਾਂ ਦੇ ਵਿੱਚ ਹੀ ਬਈ ਇਹਨਾਂ ਦੀ ਜਿਹੜੀ ਆਪਾਂ ਕਹੀਏ ਵੀ ਜ਼ਿੰਦਗੀ ਆ ਨਾ, ਛੋਟੇ ਛੋਟੇ ਘਰਾਂ ਦੇ ਵਿੱਚ ਰਹਿ ਕੇ ਇਹ ਜਿਹੜਾ ਪੰਛੀ ਆਪਦੀ ਜ਼ਿੰਦਗੀ ਬਤੀਤ ਕਰਦੇ ਆ। ਤੇ ਬਈ ਇਸ ਲਈ ਸਾਰੇ ਭਰਾਵਾਂ ਨੂੰ ਬਈ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਬਈ ਰੁੱਖ ਲਾਓ ਹਨਾ, ਪੰਛੀਆਂ ਵਾਸਤੇ ਕੋਈ ਇਹੋ ਜਿਹੇ ਆਲ੍ਹਣੇ ਲਾਓ ਤਾਂ ਤੁਹਾਡੇ ਕੋਲੇ ਉਹ ਆਪੋ ਆਪ ਆਉਣਗੇ। ਆਪਾਂ ਕਹਿੰਦੇ ਆ ਵੀ ਪੰਛੀ ਆਉਂਦੇ ਨਹੀਂ, ਅੱਜ ਕੱਲ੍ਹ ਚਿੜੀਆਂ ਖਤਮ ਹੋ ਹੋਣ ਜਾ ਰਹੀਆਂ ਹਨਾ, ਕਾਫੀ ਘੱਟ ਗਿਣਤੀ ਹੋ ਗਈ ਹੈ ਚਿੜੀਆਂ ਦੀ। ਪਰ ਅਸਲ ਦੇ ਵਿੱਚ ਬਈ ਇੱਥੇ ਜਦੋਂ ਵੀ ਕੋਈ ਭਰਾ ਸੁਬਾਹ ਸ਼ਾਮ ਆਉਂਦਾ ਨਾ, ਤਾਂ ਬਹੁਤ ਸਾਰੀਆਂ ਇੱਥੇ ਚਿੜੀਆਂ, ਬਿੱਜੜੇ ਤੇ ਹੋਰ ਜਿਹੜੇ ਪੰਛੀ ਆ ਉਹ ਬਹੁਤ ਜ਼ਿਆਦਾ ਆਉਂਦੇ ਆ, ਕਿਉਂਕਿ ਇੱਥੇ ਇੱਕ ਤਾਂ ਹਰਿਆਲੀ ਬਹੁਤ ਜ਼ਿਆਦਾ ਆ, ਦੂਜਾ ਜਿਹੜਾ ਬੂਟਿਆਂ ਦੇ ਵਿੱਚ ਉਹਨਾਂ ਨੇ ਜਿਹੜੇ ਆਲ੍ਹਣੇ ਬਣਾਉਣੇ ਸਟਾਰਟ ਕਰਤੇ, ਆਪਦੇ ਘਰ ਛੋਟੇ ਛੋਟੇ ਬਣਾਉਣੇ ਸਟਾਰਟ ਕਰਤੇ। ਤੇ ਆਪਣੇ ਬਈ ਕਿਰਾਏਦਾਰਾਂ ਨੇ ਜਿਹੜਾ ਆਪਣਾ ਇਹ ਜਗ੍ਹਾ ਆਪਾਂ ਕਹੀਏ ਵੀ ਕਿਰਾਏ ਤੇ ਲੈ ਲਈ ਆਪਣੇ ਤੋਂ, ਤੇ ਆਪਾਂ ਨੂੰ ਵੀ ਬੜੀ ਖੁਸ਼ੀ ਹੋਈ। ਕੋਈ ਆਪਾਂ ਇਹਨਾਂ ਤੋਂ ਕਿਰਾਇਆ ਨਹੀਂ ਲੈਣਾ। ਇੱਕ ਤਾਂ ਲੈ ਉਹ ਆ ਗਈ ਚਿੜੀ, ਆਹ ਦੇਖੋ। ਆਪਾਂ ਕਹਿੰਦੇ ਵੀ ਚਿੜੀਆਂ ਖਤਮ ਹੋ ਗਈਆਂ, ਬਈ ਇਹ ਖਤਮ ਨਹੀਂ ਹੋਈਆਂ। ਅਸਲ ਦੇ ਵਿੱਚ ਨਾ ਇਹਨਾਂ ਨੂੰ ਰਹਿਣ ਨੂੰ ਹੀ ਕਿਤੇ ਜਗ੍ਹਾ ਨਹੀਂ ਮਿਲਦੀ ਬਈ। ਤਾਂ ਜਦੋਂ ਆਪਾਂ ਦਰਖਤ ਲਾਵਾਂਗੇ ਬਈ, ਤਾਂ ਇਹ ਆਟੋਮੈਟਿਕ ਜਿਹੜੇ ਆਪਣੇ ਕੋਲੇ ਆਉਣਗੇ ਪੰਛੀ। ਤੇ ਇਧਰਲੇ ਪਾਸੇ ਆਪਣੇ ਜਿਹੜੇ ਫਲਾਂ ਵਾਲੇ ਬੂਟੇ ਲੱਗੇ ਵੇ ਆ, ਤੇ ਦਸ ਕੁ ਮਰਲੇ ਇਧਰਲੇ ਪਾਸੇ ਜਗ੍ਹਾ ਆਪਣੀ ਫਲਾਂ ਵਾਲੇ ਬੂਟਿਆਂ ਵਾਸਤੇ, ਤੇ ਦਸ ਕੁ ਮਰਲੇ ਇੱਧਰ, ਅੱਧੀ ਕੁ ਕਨਾਲ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਜਗ੍ਹਾ ਦੇ ਵਿੱਚ ਪੰਛੀਆਂ ਦੀ ਸਵੇਰ ਸ਼ਾਮ ਜਿਹੜੀ ਆਪਾਂ ਨੂੰ ਆਪਾਂ ਚਹਿਕਣ ਕਹਿੰਦੇ ਆ ਨਾ ਵੀ ਚਹਿਕ ਮਿਲਦੀ ਆ, ਤੇ ਦਿਲ ਨੂੰ ਬੜਾ ਸਕੂਨ ਮਿਲਦਾ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇੱਥੇ ਰੌਣਕ ਪੰਛੀਆਂ ਦੀ ਉਹ ਬਹੁਤ ਜ਼ਿਆਦਾ ਹੋ ਜਾਣੀ ਆ। ਤੇ ਆਹ ਦੇਖੋ ਵੀ ਚਿੜੀਆਂ ਸਵੇਰ ਸ਼ਾਮ ਇੱਥੇ ਜਿਹੜੀਆਂ ਰਹਿਣ ਬਸੇਰੇ ਕਰ ਰਹੀਆਂ, ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਗਿਣਤੀ ਉਹ ਹਰ ਦਿਨ ਵੱਧਦੀ ਜਾਣੀ ਆ, ਤੇ ਆਪਣੇ ਘਰ ਬਣਾ ਰਹੀਆਂ ਇਹ। ਸੋ ਜੇ ਆਪਣਾ ਉਪਰਾਲਾ ਬਈ ਚੰਗਾ ਲੱਗਿਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਿਓ। ਕਈ ਭਰਾ ਕਹਿੰਦੇ ਆ ਵੀ ਆਪਾਂ ਇਹਨਾਂ ਨੂੰ ਆਲਸੀ ਕਰਦੇ ਆ ਨਾ, ਵੀ ਘਰ ਜਿਹੜੇ ਆਪਾਂ ਬਣਾਵਟੀ ਬਣਾ ਕੇ ਦਿੰਦੇ ਆ। ਬਾਈ ਬਣਾਵਟੀ ਘਰ ਆਪਾਂ ਬਣਾ ਦਿੰਦੇ ਆ, ਪਰ ਉਹਨਾਂ ਦੇ ਵਿੱਚ ਇਹਨਾਂ ਨੇ ਆਪ ਦੇ ਆਪ ਦੇ ਹਿਸਾਬ ਨਾਲ ਨਾ, ਜੇ ਜਿਹਾ ਵੀ ਪੰਛੀ ਆ ਉਹਨੇ ਆਪ ਦੇ ਹਿਸਾਬ ਨਾਲ ਆਪ ਦਾ ਆਲ੍ਹਣਾ ਬਣਾ ਕੇ ਫੇਰ ਉਹਦੇ ਚ ਆਂਡੇ ਦੇਣੇ, ਉਸ ਤੋਂ ਬਾਅਦ ਬੱਚੇ ਕੱਢਣੇ ਆ। ਸੋ ਉਪਰਾਲਾ ਜ਼ਰੂਰ ਬਈ ਕਰਿਓ ਨਾ, ਵੱਧ ਤੋਂ ਵੱਧ ਰੁੱਖ ਲਾਓ, ਆਲ੍ਹਣੇ ਲਾਓ ਪੰਛੀਆਂ ਵਾਸਤੇ। ਸੋ ਆਪਣੀ ਇਹ ਕੋਸ਼ਿਸ਼ ਜਿਹੜੀ ਕਾਮਯਾਬ ਹੋ ਚੁੱਕੀ ਆ, ਤੇ ਪ੍ਰਮਾਤਮਾ ਕਰੇ ਵੀ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਇਹਨਾਂ ਵਾਸਤੇ ਕੋਈ ਚੰਗਾ ਜਿਹੜਾ ਕੰਮ ਕਰਾਂਗੇ ਨਾ, ਜਿਹੜੀ ਇਹਨਾਂ ਦੀ ਗਿਣਤੀ ਵਧੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।